ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਘੱਟੋ ਘੱਟ ਵੀ ਤੁਹਾਨੂੰ ਪੰਜ ਵਹਿੜਾਂ ਦਿਖਾ ਦਾਂਗੇ ਤੇ ਦੋ ਮੱਝਾਂ ਹੋਣਗੀਆਂ। ਟੋਟਲ ਦੋਸਤੋ ਸੱਤ ਨਗ ਨੇ ਤੇ ਸੱਤੇ ਨਗਾਂ ਦੀ ਜਿਹੜੀ ਡਿਟੇਲ ਆਪਾਂ ਬਿਲਕੁਲ ਬਾਈ ਸੰਦੀਪ ਦੇ ਨਾਲ ਗੱਲਬਾਤ ਕਰ ਲਾਂਗੇ। ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਹੱਕ ਸਮਝ ਕੇ ਆਪਣੀ ਤਸੱਲੀ ਆ ਤੁਸੀਂ ਕਰਨੀ ਆ। ਗੱਭਣ ਪਸ਼ੂ ਨੂੰ ਜਿਹੜਾ ਤਿੱਪ ਕੇ ਤਸੱਲੀ ਕਰ ਲਿਆ ਕਰੋ ਤੇ ਸੋਏ ਸੋਏ ਪਸ਼ੂ ਦੀ ਜਿਹੜੀ ਦੋਸਤੋ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਹੈ ਜੀ। ਤੇ ਪਸ਼ੂ ਚੰਗੇ ਲੱਗਣਗੇ ਦੋਸਤੋ। ਤੇ ਅੱਜ ਉੱਨੀ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਸਮਾਂ ਜਿਹੜਾ ਦੋਸਤੋ ਹੈਗਾ। ਹਰ ਵਾਰ ਦੀ ਤਰ੍ਹਾਂ ਪਸ਼ੂ ਜਿਹੜੇ ਦੋਸਤੋ ਚੰਗੇ ਆਉਂਦੇ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਹੁੰਦੀ ਹੈ ਪਸ਼ੂਆਂ ਦੀ, ਚੰਗੇ ਮਿਲਕ ਵਾਲੇ ਆ। ਰੇਟ ਭਾਅ ਫੜਤਾ ਪੁੱਛ ਲਾਂਗੇ ਬਾਈ ਸੰਦੀਪ ਤੋਂ, ਹਰ ਇੱਕ ਤਰ੍ਹਾਂ ਦੀ ਡਿਟੇਲ ਜਿਹੜੀ ਆ ਦੋਸਤੋ ਪੂਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਆਓ ਕਰਦੇ ਹਾਂ ਗੱਲਬਾਤ ਬਾਈ ਸੰਦੀਪ ਸਿੰਘ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਰਾ, ਠੀਕ ਹੈ?
ਬਹੁਤ ਵਧੀਆ, ਹੋਰ ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਠੀਕ ਠਾਕ ਵਧੀਆ।
ਠੀਕ ਹੀ ਚਾਹੀਦਾ ਸੰਧੂ ਸਾਹਿਬ।
ਸੰਦੀਪ ਵੀਰੇ, ਪਸ਼ੂ ਅੱਜ ਘੱਟੋ ਘੱਟ ਸੱਤ ਨਗ ਨੇ।
ਹਾਂਜੀ, ਜਿਹਦੇ ਵਿੱਚ ਪੰਜ ਗਾਈਆਂ ਸੰਧੂ ਸਾਹਿਬ ਆਪਣੇ ਕੋਲ ਤੇ ਕੋਈ ਚਾਰ ਕੁ ਗਾਈਆਂ ਵਿੱਚ ਸੂਈਆਂ ਤੇ ਇੱਕ ਗਾਂ ਵੈੜ ਗੱਭਣ ਆ ਜੀ ਵਿੱਚ ਜਰਸੀ, ਤੇ ਦੋ ਮੱਝਾਂ ਆਪਣੇ ਕੋਲ ਸੰਧੂ ਸਾਹਿਬ ਗੱਭਣ।
ਹਾਂ, ਅੱਛਾ, ਬਿਲਕੁਲ। ਅੱਛਾ ਸੰਦੀਪ ਵੀਰੇ, ਪਸ਼ੂ ਜ਼ਿਆਦਾਤਰ ਵੀਰ ਜਿਵੇਂ ਸੂਏ ਸਵਾਏ ਭਾਲਦੇ, ਤੇ ਸੂਏ ਪਸ਼ੂ ਅੱਜ ਕਿੰਨੇ ਸਾਹਮਣੇ ਕਰਨੇ ਆ?
ਸੂਏ ਆਪਣੇ ਕੋਲ ਸੰਧੂ ਸਾਹਿਬ ਚਾਰ ਆ, ਚਾਰ ਵੈੜਾਂ ਇਸ ਟਾਈਮ।
ਚਾਰ ਵਹਿੜਾਂ ਤੇ ਗੱਭਣ ਮੱਝਾਂ ਵੀ ਦੋਵੇਂ?
ਹਾਂਜੀ, ਚਾਰ ਵੈੜਾਂ ਸੂਈਆਂ, ਦੋਵੇਂ ਮੱਝਾਂ ਗੱਭਣਿਆ ਜੀ।
ਠੀਕ ਆ।
ਸੰਧੂ ਸਾਹਿਬ ਫਿਰ ਲੈਣਾ ਪੈਂਦਾ, ਹੁਣ ਸੂਈ ਮਿਲੇ ਨਾ ਗੱਭਣ ਲਈਏ ਨਾ, ਸਾਨੂੰ ਤਾਂ ਫਿਰ ਲੈਣਾ ਹੀ ਪੈਂਦਾ ਜੀ ਗੱਲ ਵਪਾਰ ਲੈਣਾ।
ਬਸ ਬਸ, ਵਪਾਰ ਦੀ ਲੈਣ 'ਚ ਸਮਾਨ ਤਾਂ ਰੱਖਣਾ ਹੀ ਪੈਂਦਾ ਬਈ ਸਾਰਾ।
ਹਾਂ ਹਾਂਜੀ ਹਾਂਜੀ, ਲੈਣਾ ਪੈਂਦਾ ਮਾਲ ਜੀ।
ਹੁਣ ਗੱਭਣ ਦੇ ਵੀ ਚਾਹਵਾਨ ਬਹੁਤ ਹੁੰਦੇ ਆ ਵੀਰ।
ਹਾਂ, ਥੋੜਾ ਜਿਹਾ ਇੱਕ ਗਾਹਕ ਵੀ ਚੱਲਿਆ ਅੱਗੇ ਨੂੰ, ਤਾਂ ਕਰਕੇ ਮਾਲ ਬਾਹਰ ਆਇਆ ਵੀ ਘੱਟ ਆ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂਜੀ
ਤੇ ਭਰਾਵੋ ਆਜੋ, ਕਰਦੇ ਆ ਜਾਣਕਾਰੀ ਸਾਂਝੀ ਤੁਹਾਡੇ ਨਾਲ ਤੇ ਕੱਲੀ ਕੱਲੀ ਚੀਜ਼ ਤੇ ਤਸੱਲੀ ਨਾਲ ਦਿਖਾਵਾਂਗੇ। ਸੰਦੀਪ ਭਾਈ, ਪਹਿਲੇ ਨੰਬਰ ਤੇ ਆਪਣੇ ਕੋਲ ਐਚ ਐਫ ਵੈੜ ਆ ਗਈ ਭਰਾ।
ਹਾਂਜੀ ਸੰਧੂ ਸਾਹਿਬ, ਇਹ ਤੀਜਾ ਸੂਆ ਵਾ।
ਆ
ਦੂਜੇ ਸੂਏ ਚਲੋ ਜਿੰਨਾ ਦਾ ਲਈ ਉਹ ਤੇ ਆਂਦੇ ਸਤਾਈ ਅਠਾਈ ਕਿਲੋ ਦੁੱਧ ਚੋਇਆ ਵਾ।
ਆ
ਬਾਕੀ ਚਲੋ ਵੇਖਣ ਨੂੰ ਵੀ ਜਾਪਦਾ ਕਿ ਤੀਹ ਬੱਤੀ ਕਿਲੋ ਦੁੱਧ ਵੈੜ ਪਾਊਗੀ, ਗਾੜੀ ਅਗਲੇ ਦੇ ਕਰਮ।
ਹੂੰ
ਇਹ ਤੀਹ ਕਿਲੋ ਵੀ ਦੇ ਸਕਦੀ ਹੈ, ਪੈਂਤੀ ਵੀ ਦੇ ਸਕਦੀ ਹੈ, ਵੀਹ ਵੀ ਦੇ ਸਕਦੀ ਸੰਧੂ ਸਾਹਿਬ। ਇਹ ਅਗਲਾ ਪੂਰੀ ਤਸੱਲੀ ਕਰਕੇ ਆਪਦੀ ਆਪਣੇ ਤੋਂ ਖੜੇਗਾ, ਜਿੰਨੇ ਵੀ ਵੀਰ ਭਰਾ ਨੇ ਲੈਣੀ ਆ।
ਬਿਲਕੁਲ ਬਾਈ। ਹੂੰ ਬਿਲਕੁਲ ਬਿਲਕੁਲ।
ਚਲੋ ਆਪਾਂ ਤੇ ਜਿੰਨਾ ਦਾ ਲਈ ਉਹਦੇ ਆਂਦੇ ਤੀਹ ਕਿਲੋ ਦੁੱਧ ਅਸੀਂ ਅਠਾਈ ਚੋਇਆ ਦੂਜੇ ਸੂਏ, ਹੁਣ ਤੀਜੇ ਸੂਏ ਸੂਣੀ ਆ।
ਹੂੰ ਲਓ ਜੀ।
ਬਾਕੀ ਪਲੀ ਜੁੜੀ ਬੜੀ ਆ, ਛੱਡ ਚੋਂ ਸੰਧੂ ਸਾਹਿਬ ਲਈ ਆ, ਬੰਦੇ ਬਾਹਰ ਚੜ ਕੇ ਜਿੰਨਾ ਦਾ ਆਪਾਂ ਲਈ ਆ, ਤੇ ਬਹੁਤ ਜ਼ਿਆਦਾ ਚੰਗੀ ਆ,
ਹਾਂ, ਸੋ ਵੈੜ ਚੰਗੀ ਆ ਦੋਸਤੋ, ਕੁਆਲਿਟੀ ਵਾਈਜ਼ ਵੇਖੀਏ ਤੇ ਬੋਦੀ ਵਾਲੀ ਵੈੜ ਐਚ ਐਫ ਪਿਓਰ ਜਾਤ ਵਾਲੀ ਆ ਤੇ ਆਰਡਰ ਕੁਆਲਿਟੀ ਕਾਫੀ ਸੋਹਣੀ ਆ, ਵੱਡਾ ਖੁੱਲਾ ਲੇਵਾ ਦੋਸਤੋ, ਪੰਡਾ ਪਾਈ ਖੜੀ ਕਰਮ ਵਾਲੀ ਤੇ ਤੀਜਾ ਸੂਆ ਸੂਣਾ।
ਬੜੀ ਠੰਡੀ ਠੰਡੀ ਸੰਧੂ ਸਾਹਿਬ।
ਬਾਕੀ ਥੋੜਾ ਜਿਹਾ ਕੋਈ ਸੰਦੀਪ ਵੀਰੇ ਦੋ ਦੋ ਧਾਰਾਂ ਮਾਰ ਕੇ ਜ਼ਰੂਰ ਦਿਖਾ ਦੇ।
ਆਹ ਵੇਖੋ ਸੰਧੂ ਸਾਹਿਬ,
ਆਹ ਲਓ, ਆਹ ਦੇਖੋ ਜੀ, ਅਗਲੇ ਥਣਾਂ ਦੀ ਜਿਹੜੀ ਆ ਦੋਸਤੋ ਆਹ ਤਿੱਪਣ ਤੁਸੀਂ ਵੇਖੋ, ਆਹ ਮਗਰਲੇ ਥਣ ਕਰੋ ਚੈੱਕ ਜੀ, ਠੀਕ ਆ ਜੀ। ਤੇ ਪੂਰਾ ਭਰਾ ਚੰਗਾ, ਖੜਕਾ ਦੜਕਾ ਪੂਰਾ ਦੋਸਤੋ, ਠੀਕ ਆ।
ਇੱਕ ਨੰਬਰ ਚਵਾਈ, ਕੋਈ ਭੂਰ ਨਹੀਂ ਛੱਟਾ ਨਹੀਂ।
ਤੇ ਹੂੰ ਸੋ ਵੱਡੀ ਵਹਿੜ ਆ ਭਰਾਵੋ, ਆਰਡਰ ਕੁਆਲਿਟੀ ਸੋਹਣੀ ਆ। ਅੱਗੇ ਬਾਈ ਦੀ ਗੱਲ ਸੁਣੋ ਵੀ ਘੱਟੋ ਘੱਟ ਪੱਚੀ ਵੀ ਦੁੱਧ ਲੈ ਸਕਦੇ ਹੋ, ਤੀਹ ਵੀ ਲੈ ਸਕਦੇ ਹੋ, ਵੀਹ ਤੋਂ ਪਲੱਸ ਵੀ ਚੱਲ ਸਕਦੀ ਆ। ਵੀ ਵੱਡੀ ਵਹਿੜ ਆ, ਵੱਡੇ ਹਵਾਨੇ ਦੀ ਆ, ਸੋਹਣਾ ਮਿਲਕ ਪਾ ਦੇਊਗੀ।
ਤੋਰੀਏ ਸੰਧੂ ਸਾਹਿਬ,
ਲਓ ਜੀ ਕਰੋ ਸਾਹਮਣੇ। ਤੇ ਦੂਜੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਵੀਹ ਤੋਂ ਪੱਚੀ, ਬਾਈ, ਪੱਚੀ, ਪੱਚੀ ਲੀਟਰ ਦੀ ਕਪੈਸਿਟੀ ਰਹੀ ਆ।
ਬਹੁਤ ਜ਼ਿਆਦਾ ਵੱਡੀ ਆ।
ਸੋ ਬਿਗ ਆਰਡਰ ਆ ਦੋਸਤੋ, ਐਕਸਟਰਾ ਆਰਡੀਨਰੀ ਆਰਡਰ ਕੁਆਲਿਟੀ ਆ ਤੇ ਨਿੱਗਰ ਪੂਰੀ ਆ, ਪਲੀ ਪੂਰੀ ਆ ਜੀ, ਠੀਕ ਆ, ਸੰਭੀ ਸੁੰਭੀ ਪੂਰੀ ਆ। ਸੋ ਪੂਰੀ ਜਿਵੇਂ ਇੱਕ ਮੱਝਾਂ ਆਪਾਂ ਦੇਖ ਲੈਂਦੇ ਆ ਦੋਸਤੋ ਗੁਲਾਈ ਦੇ ਵਿੱਚ ਪਿੱਠ ਪੁੜੇ ਦੀਆਂ, ਉਸ ਹਿਸਾਬ ਦੀ ਆ। ਤੇ ਥਣ ਥੁਣ ਪੂਰਾ ਕੁਆਲਿਟੀ ਵਾਲਾ, ਮੁੱਠੀ ਥਣ,
ਭਾਲਿਆ ਸੰਧੂ ਸਾਹਿਬ ਇੱਕ ਬੰਨੇ ਆ ਗਈ ਅੱਜ।
ਜਿਹੜੀ ਉਲਟ ਬਹਿਣੀ ਭਾਲ ਦਿਖਾਈ
ਹਾਂਜੀ, ਆਹ ਵੇਖੋ ਨਾ, ਨਵਾਉਣ ਦੇ ਨਾਲ ਬਿਲਕੁਲ ਪੋਲੀ ਆ, ਆ ਬਿਲਕੁਲ ਪੋਲੀ ਭਾਲਿਆ।
ਆ, ਭਾਲ ਹੈਗੀ ਆ। ਚਲੋ ਪਸ਼ੂਆਂ ਦੇ ਵਿੱਚ ਪੈਂਦੀ ਹੈ ਜੀ ਇਹ ਵੀ।
ਹਾਂਜੀ ਹਾਂਜੀ,
ਤੇ ਹਵਾਨਾ ਜਿਹੜਾ ਦੋਸਤੋ ਜਿੰਨਾ ਵੀ ਬਣਾ ਰਹੀ ਆ, ਪੂਰਾ ਦੁੱਧ ਵਾਲਾ ਲੇਵਾ ਵੇਖੋ। ਪਸ਼ੂ ਕੋਈ ਵੀ ਆ ਦੋਸਤੋ ਸ਼ਾਨਦਾਰ ਕੁਆਲਿਟੀ ਵਾਲਾ ਹੀ ਆਉਂਦਾ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਜ਼ਰੂਰ ਰਾਏ ਆਪਣੀ ਜ਼ਰੂਰ ਤੁਸੀਂ ਦਿੰਦੇ ਰਿਹਾ ਕਰੋ, ਚੀਜ਼ ਦੀ ਕੁਆਲਿਟੀ ਚੰਗੀ ਲੱਗੇ ਤੇ ਜ਼ਰੂਰ ਜਿਹੜਾ ਦੋਸਤੋ ਐਪਰੀਸ਼ੀਏਟ ਕਰਿਆ ਕਰੋ, ਠੀਕ ਆ ਜੀ, ਸਲਾਹਿਆ ਕਰੋ ਮੇਰਾ ਵੀਰ। ਤੇ ਆਹ ਦੇਖੋ,
ਲੇਵਾ ਸੰਧੂ ਸਾਹਿਬ ਇੱਥੇ ਆਉਣਾ ਨਾ, ਸਾਰਾ ਸਾਰਾ ਬੈਗ ਨਿਕਲਣਾ। ਆਹ ਤੇ ਭਾਲਿਆ ਇੱਕ ਬੰਨੇ ਆ ਗਈ, ਸਾਰਾ ਬੈਕ ਸਾਈਡ ਹੀ ਆਉਣਾ ਜੀ।
ਲਓ ਲਓ ਜੀ। ਅੱਛਾ ਸੰਦੀਪ ਵੀਰੇ, ਕੋਈ ਸ਼ੱਕ ਨਹੀਂ ਗਾ, ਚਲੋ ਚੰਗੀ ਵਹਿੜ ਆ।
ਹਾਂਜੀ ਹਾਂਜੀ
ਡੈਰੀਆਂ ਦੇ ਲਈ ਇਹ ਡੈਰੀ ਜਾਂ ਮਤਲਬ ਕਿ ਫਾਰਮਾਂ ਦੇ ਵਿੱਚੋਂ ਪਸ਼ੂ ਬਹੁਤ ਚੰਗੇ ਨਿਕਲਦੇ ਆ। ਮਤਲਬ ਕਿ ਇਹ ਸ਼ੈੱਡ ਵਾਲੀ ਜਿਵੇਂ ਵਹਿੜ ਹੁੰਦੀ ਨਾ, ਪੱਚੀ ਤੀਹ ਪੈਂਤੀ ਪਲੱਸ ਵਾਲੀਆਂ ਰੱਖਦੇ ਆ।
ਹਾਂਜੀ ਹਾਂਜੀ। ਸ਼ੈੱਡ ਸ਼ੈੱਡ ਚੋਂ ਸੰਧੂ ਸਾਹਿਬ ਲਈ ਹੈ, ਚਲੋ ਉਹਨਾਂ ਨੇ ਜ਼ਬਾਨੀ ਕਿਹਾ ਕਿ ਅਠਾਈ ਤੀਹ ਕਿਲੋ ਅਸੀਂ ਦੁੱਧ ਚੋਇਆ ਵਾ।
ਹਾਂ
ਆਪਾਂ ਫਿਰ ਵੀ ਇਹਨੇ ਅਗਲਾ ਆਪਦੀ ਤਸੱਲੀ ਕਰਕੇ ਖੜੇ ਆ, ਪੈਂਤੀ ਕਿਲੋ ਵੀ ਦੇ ਸਕਦੀ, ਚਾਲੀ ਵੀ ਦੇ ਸਕਦੀ ਹੈ, ਪੱਚੀ ਵੀ ਦੇ ਸਕਦੀ ਹੈ।
ਹੂੰ ਲਓ ਜੀ, ਤੇ ਕੀ ਰੇਟ ਭਾਅ ਪੜਤੇ?
ਹਾਂਜੀ ਸੰਧੂ ਸਾਹਿਬ, ਵੈੜ ਤੇ ਹੈਗੀ ਆ ਚਲੋ ਲੱਖ ਰੁਪਈਏ ਦੀ ਵੀ, ਪਰ ਆਪਾਂ ਬਿਲਕੁਲ ਭਾਣਾ ਲਈ ਆ, ਭਾਣਾ ਹੀ ਦੇ ਦੇਣੀ ਆ।
ਹਾਂ ਅੱਛਾ ਜੀ,
ਹਾਂ ਨਾ, ਮੁੱਲ ਪਝੱਤਰ ਹਜ਼ਾਰ ਆ, ਦੇਵਾਂਗੇ ਬਹੱਤਰ ਹਜ਼ਾਰ ਦੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ ਸੱਤਰ ਹਜ਼ਾਰ ਦੀ ਭਰਾਵੋ ਜਿਹੜੀ ਵਹਿੜ ਹੋ ਜੂਗੀ।
ਹਾਂਜੀ, ਸੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਵੈੜ ਲੱਖ ਰੁਪਈਏ ਦੀ ਸੰਧੂ ਸਾਹਿਬ, ਚਲੋ ਭਾਣਾ ਲਈ ਭਾਣਾ ਹੀ ਦੇ ਦਾਂਗੇ।
ਹੂੰ ਸੱਤਰ ਹਜ਼ਾਰ ਦੇ ਵੀਰਾਂ ਦਾ ਵੀ ਲੈ ਤੇ ਆ, ਵਹਿੜ ਚੰਗੀ ਸੋਹਣੀ ਆ, ਪਸੰਦ ਆਊਗੀ।
ਹਾਂਜੀ, ਬਹੁਤ ਜ਼ਿਆਦਾ ਚੰਗੀ
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਅਗਲੀ ਵਹਿੜ ਦੋਸਤੋ ਦਿਖਾ ਦਿੰਦੇ, ਐਚ ਐਫ ਦੇ ਵਿੱਚ ਹੀ ਉਹ ਵੀ।
ਜਰਸੀ ਕ੍ਰਾਸ ਵੀ ਆਉਂਦੀ ਹੈ ਸੰਧੂ ਸਾਹਿਬ, ਪਿੱਛਾ ਚੁੱਕਦੀ ਮੜਾ ਜਿਹਾ ਹੈ ਐਚ ਐਫ ਚਲੋ ਦੂਜੀ ਪਾਸੇ।
ਹੂੰ ਆ ਲੱਕ ਤੋਂ ਥੋੜੀ ਜਿਹੀ ਸ਼ੇਪ ਹੀ ਇਸ ਤਰ੍ਹਾਂ ਦੀ ਹੈ ਆ, ਬੈਠਮਾ ਜਿਹਾ ਲੱਕ 'ਚ।
ਹਾਂਜੀ ਹਾਂਜੀ, ਛੇ ਬਾਜ ਦੀ ਜਰਸੀ। ਹਾਂ, ਬੈਠ ਮਾਜਾ ਥੋੜਾ ਜਿਹਾ।
ਲਓ ਜੀ ਇਹ ਵਹਿੜ ਆ, ਕੱਦ ਕਾਠ ਪੂਰਾ ਪੁੱਜ ਕੇ ਵੱਡੀ ਆ। ਤੇ ਸੰਦੀਪ ਭਾਈ ਸੂਆ ਕਿੰਨਵਾਂ ਸੂਈ?
ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ। ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਕੱਢਿਆ, ਹੁਣ ਇਸ ਟਾਈਮ ਬਾਈ ਕਿਲੋ ਦੁੱਧ ਤਿਆਰ ਹੋ ਗਿਆ ਜੀ ਇਹਦੇ ਥੱਲੇ।
ਅੱਛਾ ਮਗਰ ਬੱਚਾ।
ਮਗਰ ਵੱਛੀ ਆ ਜੀ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਛੇ ਛੇ ਸੱਤ ਦਿਨ ਹੀ ਹੋਏ, ਨਾੜੂ ਬਿਲਕੁਲ ਨਾਲ ਆ ਜੀ।
ਛੇਵਾਂ ਸੱਤਵਾਂ ਦਿਨ ਭਰਾਵੋ। ਪਹਿਲਾਂ ਬੱਚੇ ਦੇ ਨਾਲ ਨਾੜੂ ਦੇਖ ਲਓ, ਮਗਰ ਬੱਚੀ ਆਹ ਦੇਖੋ, ਮਗਰ ਬੱਚੀ ਆ, ਸੂਆ ਦੂਜਾ, ਮਗਰ ਬੱਚੀ।
ਹਾਂਜੀ, ਆਹ ਨਾੜੂ ਵੇਖੋ, ਵੱਛੀ ਮਗਰ ਆ, ਬਿਲਕੁਲ ਗਿੱਲਾ ਹੀ ਨਾੜੂ ਆ ਜੀ ਬਿਲਕੁਲ।
ਲਓ ਜੀ ਪੰਜਵਾਂ ਛੇਵਾਂ ਛੇਵਾਂ ਦਿਨ ਆ। ਤੇ ਹੁਣ ਬਿਲਕੁਲ ਤਿਆਰ ਜਿਹੜਾ ਕਿੰਨਾ ਦੱਸਿਆ?
ਬਾਈ ਕਿਲੋ ਦੁੱਧ ਸੰਧੂ ਸਾਹਿਬ ਹੁਣ ਤਿਆਰ।
ਬਾਈ ਕਿਲੋ ਜਿਹੜਾ ਬਿਲਕੁਲ ਨੈਟ ਹਾਜ਼ਰ ਆ। ਬਾਕੀ ਆ ਥਣ ਥੁਣ ਵੇਖੋ ਦੋਸਤੋ, ਬਿਲਕੁਲ ਮੁੱਠੀ, ਠੀਕ ਆ।
ਚਲਾਈਏ ਵੀ
ਲਓ ਜੀ ਮੁੱਠੀ ਥਣ ਹੈ ਭਰਾਵੋ। ਤੇ ਕੰਨ ਛੋਟਾ ਵੀ ਥੋੜਾ ਜਿਵੇਂ ਕਹਿ ਲਈਏ ਵੀ H F Jersey cross. Udder quality fix fix udder ਆ ਦੋਸਤੋ। ਆਰਡਰ ਦੀ ਕੁਆਲਿਟੀ ਜੇਕਰ ਆਪਾਂ ਦੱਸੀਏ ਤਾਂ ਫਿਕਸ ਆਰਡਰ ਆ ਵੀ ਟੈਟ ਕਸਮੇ ਲੇਵੇ ਦੀ ਆ। ਹਵਾਨਾ ਜਿੰਨਾ ਦੋਸਤੋ ਬਿਲਕੁਲ ਧੁੰਨ ਤੋਂ ਸਟਾਰਟ ਹੋ ਕੇ ਬੈਕ ਸਾਈਡ ਨੂੰ ਨਿਕਲਦਾ ਨਜ਼ਰ ਆ ਜਾਊਗਾ। ਤੇ ਵੀਹ ਲੀਟਰ।
ਵਜਨ ਮੱਟਾ ਬੜਾ ਸੰਧੂ ਸਾਹਿਬ।
ਹੂੰ ਲਓ ਜੀ, ਹਾਈਟ ਕੱਦ ਦੀ ਸੋਹਣੀ ਆ, ਵਜਨ ਵਜਨ ਪੂਰਾ ਤੇ ਬਾਕੀ ਜਿਹੜਾ ਦੋਸਤੋ ਪਸ਼ੂ ਰਾਜੀ ਆ ਤੇ ਦੁੱਧ ਵੀ ਉਹਨੇ ਦੇਣਾ। ਆਹ ਦੇਖੋ, ਬਾਕੀ ਵਹਿੜਾਂ ਦੇ ਮਾਮਲੇ ਦੇ ਵਿੱਚ ਦੋਸਤੋ ਅਸਲਾ ਚੀਜ਼ਾਂ ਹੀ ਆਉਂਦੀਆਂ ਨੇ ਤਕਰੀਬਨ, ਆਰਡਰ ਆਰਡਰ ਕੁਆਲਿਟੀ ਵਾਲੇ।
ਸੰਧੂ ਸਾਹਿਬ, ਆਪਾਂ ਜਾਨਵਰ ਚੰਗਾ ਹੀ ਲੈਨੇ ਆ।
ਠੀਕ ਆ,
ਸੰਧੂ ਸਾਹਿਬ, ਤੁਹਾਨੂੰ ਪਤਾ ਵੈੜ ਚੰਗੀ ਤੋਂ ਚੰਗੀ ਲਿਆਈ ਦੀ ਆ।
ਹਾਂ ਜੀ,
ਗਾੜੀ ਚਲੋ ਕਰਮ ਹੈ ਜੀ।
ਬਾਕੀ ਬਾਕੀ ਬਿਲਕੁਲ ਲੈਣੇ ਦੇਣੇ ਮੁਕੱਦਰ।
ਹਾਂ, ਮੁਕੱਦਰ ਜੀ, ਗਾੜੀ ਮੁਕੱਦਰ।
ਸੰਦੀਪ ਭਾਈ ਹੁਣ ਵੀਹ ਆ,
ਹੁਣ ਹਾਂ ਵੀਹ ਤੋਂ ਪਲੱਸ ਹੀ ਤੁਸੀਂ ਵੀਹ ਮੰਨ ਕੇ ਚੱਲੋ, ਆਂਦੇ ਧਾਰਾਂ ਮਾਰ ਕੇ ਵੀ ਵਿਖਾ ਦਿੰਦੇ। ਬਹੁਤ ਜ਼ਿਆਦੀ ਚਵਾਈ ਚ ਵੀ ਭਾਵੇਂ ਕੋਈ ਧਾਰ ਬਣਾ ਮਾਰੇ, ਇਸ ਤਰ੍ਹਾਂ ਮੰਗਾ ਲੇ ਜੀ।
ਦੁੱਧ ਪਾ ਦੇ ਕੋਈ ਪੱਚੀ ਚੌਵੀ ਲੀਟਰ।
ਪੱਚੀ ਛੱਬੀ ਕਿਲੋ ਆਰਾਮ ਨਾਲ ਪਾਊਗੀ ਸੰਧੂ ਸਾਹਿਬ। ਹੁਣ ਲੀਟਰ ਮਾਰਵਾ ਜਾਣੀ ਕਿ ਵੀਹ ਕਿਲੋ ਤੁਸੀਂ ਗਿਣੋ, ਵੀਹ ਤੋਂ ਬਾਹਰ ਹੀ ਹੈ ਜੀ, ਪਰ ਵੀਹ ਗਿਣੋ ਤੁਸੀਂ, ਕੋਈ ਗੱਲ ਨਹੀਂ।
ਠੀਕ ਆ ਠੀਕ ਆ। ਤੇ ਕੀ ਮੁੱਲ ਪੜਤਾ ਇਹਦਾ?
ਸੰਧੂ ਸਾਹਿਬ, ਮੁੱਲ ਪੈਂਹਠ ਕਰਾ ਲਓ, ਸੱਤਰ ਕਰਾ ਲਓ, ਸੱਠ ਹਜ਼ਾਰ ਚੋਂ ਵੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਸੰਧੂ ਸਾਹਿਬ, ਹਾਂਜੀ ਕਰ ਦਾਂਗੇ ਮਾਨਤਾਨ ਜੀ, ਸੱਠ ਚੋਂ ਵੀ ਮਾਨਤਾਨ ਕਰ।
ਸੱਠ ਚੋਂ। ਲਓ ਜੀ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਭਰਾਵੋ। ਠੀਕ ਆ ਜੀ, ਦੂਜਾ ਸੂਆ ਸੂਈ ਆ ਵੈੜ, ਆਲ ਓਵਰ ਜਿੰਨੀ ਵੀ ਤੁਹਾਨੂੰ ਦਿਖਾਈ ਸਾਰੀ ਚੰਗੀ। ਠੀਕ ਆ, ਥਣ ਥੂਣ ਦੀ ਕੁਆਲਿਟੀ ਕਾਫੀ ਖੂਬਸੂਰਤ ਹੈ, ਚਾਰ ਥਣ ਆ, ਸਪੇਸ ਆਹ ਸੋਹਣੀ ਹੈਗੀ ਆ ਦੇਖੋ। ਠੀਕ ਆ, ਚਾਰੇ ਪਾਸੇ ਆ ਦੇਖ ਲਓ। ਠੀਕ ਹੈ, ਇਸ ਤੋਂ ਬਾਅਦ ਇੱਕ ਹੋਰ ਨਾਗ ਜਿਹੜਾ ਅਗਲਾ ਦਿਖਾਉਣਾ ਤੁਹਾਨੂੰ, ਇਹ ਸੂਈ ਹੈ ਬਿਲਕੁਲ।
ਸੰਧੂ ਸਾਹਿਬ, ਅੱਜ ਹੀ ਸੂਈ, ਦੂਜੇ ਸੂਏ ਵੈੜ ਸੂਈ ਆ ਤੇ ਸਾਹੀਵਾਲ ਦਾ ਪੱਖ ਹੈ ਇਹਦੇ ਵਿੱਚ ਸੰਧੂ ਸਾਹਿਬ।
ਹਾਂ, ਐਚ ਐਫ ਤੇ ਸਾਹੀਵਾਲ ਪੱਖ ਕ੍ਰੋਸ
ਹਾਂ, ਕ੍ਰਾਸ ਹੈ ਜੀ, ਬਹੁਤ ਠੰਡੀ ਠੁੰਡੀ ਆ, ਬਾਕੀ ਉਹੋ ਜਿਹੀ ਗੱਲ ਨਹੀਂ, ਕੋਈ ਛੂਕਰ ਨਹੀਂ, ਠੰਡੀ ਹੈ ਬਿਲਕੁਲ।
ਕ੍ਰੋਸ ਆਗਾ ਤੇ ਅੱਜ ਕੁਝ ਕੁ ਘੰਟੇ ਪਹਿਲਾਂ ਸੂਈ ਆ, ਜੇਰ ਹਜੇ ਪਾਉਣੀ ਬਾਕੀ, ਜੇਰ ਜੇਰ ਪੈਣੀ ਹਜੇ ਬਾਕੀ ਹੈ।
ਬਾਕੀ ਚਵਾ ਚੂ ਚੰਗਾ ਨਿਕਲਿਆ, ਜੇਰ ਪੈਣੀ ਹੈ ਸੰਧੂ ਸਾਹਿਬ।
ਆਹ ਲਓ ਜੀ, ਬਰਾਬਰੂ ਜਿਹੜਾ ਦੋਸਤੋ ਵੇਖੋ, ਅਗਲੇ ਥਣਾਂ ਦਾ ਵੇਖੋ, ਆ ਕਰੋ ਚੈੱਕ। ਠੀਕ ਹੈ ਜੀ, ਤੇ ਬਿਲਕੁਲ ਗਰਲ ਗਰਲ ਕਰਕੇ ਜਿਹੜੀ ਦੋਸਤੋ ਵਰਦੀ ਹੈ। ਤੇ ਬੱਚਾ ਥੱਲੇ ਕੀ ਪਾਇਆ ਇਹਨੇ?
ਸੰਧੂ ਸਾਹਿਬ ਵੇਖ ਲੈਨੇ, ਵੇਖਿਆ ਅਸੀਂ ਹੁਣ ਸਵਾਂਗੇ ਹਟੇ ਹਾਂ।
ਅੱਛਾ, ਹਜੇ ਬਾਈ ਸੰਦੀਪ ਨੇ ਵੀ ਚੈੱਕ ਨਹੀਂ ਕੀਤੀ ਹੈ।
ਵੱਛੀ ਆ ਜੀ, ਵੱਛੀ ਆ ਜੀ।
ਆਹ ਮਗਰ ਬੱਚੀ, ਬੱਚੀ ਮਗਰ ਬਿਲਕੁਲ ਜਿਵੇਂ ਜਰਸੀ ਕਲਰ ਹੁੰਦਾ ਨਾ, ਬਰਾਊਨ ਜਰਸੀ ਵੀਰੇ ਦਾ ਮਗਰ ਬੱਚੀ ਆ, ਬਰਾਊਨ ਕਲਰ ਦੀ ਮਗਰ ਬੱਚੀ।
ਹਾਂਜੀ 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 ਜਰਸੀ ਵੱਛੀ ਆ ਜੀ ਮਗਰ ਸੰਧੂ ਸਾਹਿਬ।
ਤੇ ਆਪ ਦੋਸਤੋ ਕ੍ਰੋਸ ਅੰਗ ਦੇ ਵਿੱਚ ਮੀਡੀਅਮ ਹਾਈਟ ਆ, ਥਣ ਚੱਡੇ ਦੀ ਵੇਖ ਸਕਦੇ ਹੋ ਤੁਸੀਂ, ਦੱਸਣ ਦੀ ਲੋੜ ਨਹੀਂ।
ਹਾਂ, ਲੇਵੇ ਦੀ ਬਹੁਤ ਜ਼ਿਆਦਾ ਸੰਧੂ ਸਾਹਿਬ।
ਆਹ ਦੇਖੋ, ਪੂਰੀ ਖਬਰਦਾਰ ਹੈ। ਠੀਕ ਹੈ ਜੀ, ਸਪੈਸ਼ਲ ਹਵਾਨੇ ਦੀ ਬਣਤਰ ਆ ਦੋਸਤੋ, ਜਿਵੇਂ ਸਪੈਸ਼ਲ ਚੀਜ਼ ਆ। ਸੋ ਇੱਕ ਗਿੱਠ ਗਿੱਠ ਦੂਰੀ ਆ ਦੋਸਤੋ ਥਣਾਂ ਦੀ, ਤੇ ਕੁਆਲਿਟੀ ਪੂਰੀ ਪਸੰਦ ਆਊਗੀ ਤੁਹਾਨੂੰ। ਜੇਰ ਪੈ ਜਾਊਗੀ। ਕਿਸੇ ਵੀਰ ਨੇ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਕਾਲ ਕਰਦੇ ਹੋ ਤੇ ਜੇਰ ਦਾ ਪੂਰਾ ਵੇਰਵਾ ਬਾਈ ਸੰਦੀਪ ਤੋਂ ਲੈ ਲਿਓ। ਠੀਕ ਆ,
ਸੰਧੂ ਸਾਹਿਬ, ਵੀਡੀਓ ਵਿਖਾ ਕੇ ਦਵਾਂਗੇ ਆਪਾਂ ਜੇਰ ਦੀ ਪੂਰੀ।
ਵੀਡੀਓ ਜਿਹੜੀ ਜ਼ਰੂਰ ਬਣਾ ਲੂਗਾ ਬਾਈ, ਜੇਰ ਪੈਂਦੀ ਦੀ ਵਿਖਾਈ ਜਾਊਗੀ।
ਲੇਵਾ ਬਹੁਤ ਜ਼ਿਆਦਾ ਲੰਮਾ ਲੱਗਾ ਸੰਧੂ ਸਾਹਿਬ, ਵੇਖੋ ਥਣ ਭਾਂਡਾ ਕਿੱਡਾ ਜ਼ਿਆਦਾ ਚੰਗਾ ਲੱਗਾ ਜੀ।
ਬਿਲਕੁਲ ਪੂਰੀ ਜ਼ਬਰਦਸਤ ਆ।
ਹਾਂਜੀ ਹਾਂਜੀ
ਠੀਕ ਆ ਜੀ, ਫੁੱਲ ਬਟਾ ਫੁੱਲ ਜ਼ਬਰਦਸਤ। ਆਹ ਦੇਖੋ, ਪਸੰਦ ਆਊਗੀ ਦੋਸਤੋ, ਮਗਰ ਵੱਛੀ ਆ, ਆਪ ਵੀ ਕਿਸੇ ਪਾਸਿਓਂ ਕੋਈ ਖੁੰਝੀ ਨਹੀਂ ਗਿਆ। ਦੇਖੋ ਵੀ ਵਿੱਥ ਵਿਰਲ ਵੇਖੋ, ਆਹ ਦੇਖੋ ਜੀ, ਠੀਕ ਆ। ਸੰਦੀਪ ਭਾਈ ਲੈਣ ਦੇਣ ਕੀ ਕਰਦਾ?
ਸੰਧੂ ਸਾਹਿਬ ਮੁੱਲ ਪੈਂਹਠ ਕਰਾ ਲਓ, ਸਤਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ, ਉਹਦੇ ਵਿੱਚੋਂ ਹੀ ਛੋੜ ਛੱਪਾ ਕਰ ਦਾਂਗੇ ਪੰਜ ਸੌ ਰੁਪਈਆ, ਸਾਢੇ ਛਪੰਜਾ ਦੀ ਦੇ ਦਾਂਗੇ ਹਾਂ ਨਾ ਜੀ, ਸਾਢੇ ਛਪੰਜਾ ਦੇ ਦਾਂਗੇ।
ਸਾਢੇ ਛਪੰਜਾ ਦੇ।
ਬਾਕੀ ਆਰਡਰ ਕੁਆਲਿਟੀ ਵੇਖੋ, ਦੁੱਧ ਵੀਹ ਕਿਲੋ ਤੋਂ ਮਰਦੀ ਨਹੀਂ ਬਾਹਰ ਪਾਊਗੀ।
ਹੂੰ
ਵਜਨ ਵੱਟਾ ਵੀ ਜਿੰਨੀ ਹੈਗੀ ਨਿੱਗਰ ਆ।
ਹੂੰ ਸੋ ਦੋਸਤੋ ਬਾਕੀ ਤੁਸੀਂ ਤਸੱਲੀ ਜ਼ਰੂਰ ਕਰ ਲਿਓ, ਦੇਖ ਲਿਓ ਇੱਕ ਵਾਰੀ ਦੋ ਵਾਰੀ ਤਸੱਲੀ ਨਾਲ ਦੇਖ ਲਿਓ, ਠੀਕ ਹੈ ਜੀ। ਤਾਂ ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਆ ਤੇ ਛਪੰਜਾ ਸਾਢੇ ਛਪੰਜਾ ਹਜ਼ਾਰ, ਠੀਕ ਆ, ਤੇ ਮਗਰ ਬੱਚੀ। ਇਸ ਤੋਂ ਬਾਅਦ ਹਾਂਜੀ ਦੋਸਤੋ ਅਗਲੇ ਚੌਥੇ ਨੰਬਰ ਤੇ ਵੇਰਵਾ ਪਾ ਦਿੰਦੇ, ਇੱਕ ਹੋਰ ਵੈੜ ਬਿਲਕੁਲ ਤਾਜ਼ੀ ਸੂਈ ਆ। ਆ ਸੰਦੀਪ ਭਾਈ, ਆ ਸੂਆ ਕਿੰਨਵਾਂ ਤੇ ਕਦੋਂ?
ਸੰਧੂ ਸਾਹਿਬ ਦੂਜੇ ਸੂਏ ਸੂਈ ਆ, ਪਹਿਲੇ ਸੂਏ ਦੁੱਧ ਚਲੋ ਅਗਲੇ ਤੇ ਆਂਦੇ ਗਿਆਰਾਂ ਬਾਰਾਂ ਕਿਲੋ ਕੱਢਿਆ, ਐਤਕੀ ਪੰਦਰਾਂ ਸੋਲਾਂ ਕਿਲੋ ਚੱਲਣ ਦੀ ਉਮੀਦ ਆ ਇਹਦੀ।
ਆ
ਵਧੀਆ ਆਰਡਰ ਕੁਆਲਿਟੀ ਬੜੀ, ਦਸ ਕਿਲੋ ਬੌਲੇ ਹੋਊਗਾ ਜੀ।
ਦੂਜਾ ਸੂਆ, ਦੂਜਾ ਸੂਆ ਰਾਤ ਸੂਈ ਆ।
ਹਾਂਜੀ, ਰਾਤੀ ਸੂਈ ਆ ਕੋਈ ਬਾਰਾਂ ਇੱਕ ਵਜੇ ਤੜਕੇ, ਜੇਰ ਪਾਈ, ਇੱਕ ਚਵਾਈ ਇਹਦੀ ਹੋਈ ਆ, ਦੂਜੀ ਹੋਣ ਵਾਲੀ ਹੈ ਜੀ ਇਹਦੀ।
ਇੱਕ ਚਵਾਈ ਦੋਸਤੋ ਹੋ ਗਈ ਇੱਕ ਡੰਗ ਦੀ, ਦੂਜੀ ਹੋਣੀ ਬਾਕੀ ਅੱਜ ਸ਼ਾਮ ਨੂੰ, ਤੇ ਰਾਤੀ ਸੂਈ ਆ, ਜੇਰ ਪ੍ਰੋਪਰ ਪੈ ਗਈ ਆ, ਠੀਕ ਆ।
ਸਾਰਾ ਕੁਝ ਪਿਆ, ਉਹਦੀ ਵੀਡੀਓ ਵੀ ਹੈਗੀ ਸੰਧੂ ਸਾਹਿਬ ਆਪਣੀ।
ਤੇ ਸੂਆ ਦੂਜਾ, ਬਾਕੀ ਆਰਡਰ ਕੁਆਲਿਟੀ ਇਹਦੀ ਵੀ ਸੋਹਣੀ ਆ, ਬਿਲਕੁਲ ਹਵਾਨਾ ਤੁਸੀਂ ਵੇਖੋਗੇ ਗਾੜ ਤਕਰੀਬਨ ਡੇਢ ਦੋ ਗਿੱਠ ਅੱਗੇ ਗਾੜ ਹੀ ਦਿਖਾਈ ਦੇ ਰਹੀ ਆ। ਆਹ ਦੇਖੋ ਜੀ, ਥਣ ਲੇਵੇ ਦੀ ਸਾਫ ਆ ਬਿਲਕੁਲ, ਥਣ ਥੁਣ ਦੀ ਕੁਆਲਿਟੀ ਚੰਗੀ ਆ। ਹੱਥੀਂ ਚਵਾਈ ਜਿਹੜੇ ਵੀਰ ਨੇ ਕਰਨੀ ਆ ਈਜ਼ੀਲੀ ਜਿਹੜੀ ਤੁਸੀਂ ਚਵਾਈ ਕਰ ਸਕਦੇ ਹੋ, ਠੀਕ ਆ। ਥੋੜ੍ਹੀ ਜਿਹੀ ਸੂਹ ਦੇ ਵਿੱਚ ਆ ਦੋਸਤੋ, ਠੀਕ ਆ, ਥੋੜ੍ਹੀ ਸੂਹ ਦੇ ਵਿੱਚ ਆ ਪਸ਼ੂ ਕਿਤੇ ਨਾ ਕਿਤੇ,
ਹਾਂ, ਇਹ ਨਾ ਲੱਪਾ ਲੁੱਪਾ ਜਿਹਾ ਲਾਇਆ ਬੈਠ ਨੇ ਪੱਠਾ ਇੱਕ ਸੰਧੂ ਸਾਹਿਬ, ਇੱਕ ਥੋੜਾ ਜਿਹਾ ਆਪਣਾ ਪੱਠਾ ਪੁੱਠਾ ਨਹੀਂ ਹੈਗਾ, ਤੂੰ ਕਿਤਾਬਾਂ ਕਤੂਬੇ ਕਰੀਦਾ ਤਾਂ ਵੀ ਕਰਕੇ ਨਾ ਅਜੇ ਲੱਕਾ ਜਿਹਾ ਲਾਇਆ ਬੈਠ ਨੇ।
ਹਾਂ ਠੀਕ ਆ। ਬਾਕੀ ਹਵਾਨਾ ਹਵੂਨਾ ਪੂਰਾ ਜਿਹੜਾ ਫੁੱਟਬਾਲ ਵਰਗਾ ਪਰਾਤ ਵਰਗਾ ਲੇਵਾ ਦੋਸਤੋ। ਆਹ ਲਓ ਜੀ, ਬਾਕੀ ਆਹ ਥਾਂ ਤੁਹਾਨੂੰ ਦੇਖੋ ਜੀ, ਠੀਕ ਆ। ਮਗਰ ਜਿਹੜਾ ਮੇਲ ਕਾਫ ਆ ਵੱਛਾ, ਤੇ ਆਹ ਦੇਖੋ ਬੱਚਾ ਜੀ। ਅੱਛਾ ਸੰਦੀਪ ਵੀਰੇ ਕੀ ਲੈਣ ਦੇਣ ਫਿਰ ਇਹਦਾ?
ਸੰਧੂ ਸਾਹਿਬ ਮੁੱਲ ਬਤਾਲੀ ਹਜ਼ਾਰ, ਚਾਲੀ ਹਜ਼ਾਰ ਦੀ ਹਾਂ ਨਾ ਇਹ ਵੀ ਦੇ ਦਾਂਗੇ।
ਠੀਕ ਹੈ, ਚਾਲੀ ਹਜ਼ਾਰ,
ਹਾਂਜੀ, ਚਾਲੀ ਹਜ਼ਾਰ ਦੇ ਦਾਂਗੇ, ਮੁੱਲ ਬਤਾਲੀ ਹਜ਼ਾਰ ਹੈ।
ਠੀਕ ਹੈ।
ਰਾਤ ਦੀ ਸੂਈ ਆ, ਬਹੁਤ ਜ਼ਿਆਦਾ ਚੰਗੀ।
ਮੁੱਲ ਬਤਾਲੀ ਤੇ ਚਾਲੀ ਦੀ ਲੈ ਦੇ।
ਹਾਂਜੀ,
ਹਾਂ ਨਾ ਦੋਸਤੋ ਚਾਲੀ ਹਜ਼ਾਰ ਦੇ ਵਿੱਚ ਦਿੱਤੀ ਜਾਊ। ਇਸ ਤੋਂ ਬਾਅਦ ਇੱਕ ਜਰਸੀ ਵੱਛੀ ਤੁਹਾਨੂੰ ਵਹਿੜ ਦਿਖਾ ਦਿੰਦੇ ਅਗਲੀ।
ਬੜੀ ਨਿੱਗਰ ਨਗਰ ਸੰਧੂ ਸਾਹਿਬ, ਠੰਡੀ ਧੀਰੀ ਵੇਖੋ ਕਿੱਡੀ ਜ਼ਿਆਦੀ ਹੈ।
ਲਓ ਜੀ, ਅੱਗੇ ਤੋਹਫਾ ਆ ਗਿਆ ਇੱਕ ਹੋਰ।
ਆਹ ਵੇਖੋ
ਆਹ ਦੇਖੋ ਜਰਸੀ ਵਹਿੜ ਬਾਈ ਸੰਦੀਪ ਲੈ ਕੇ ਆਇਆ ਇਸ ਵਾਰ ਫੇਰ। ਤੇ ਸੰਦੀਪ ਬਾਈ ਕਿੰਨਵਾਂ ਸੂਆ ਸੂਗੀ ਹੈ?
ਸੰਧੂ ਸਾਹਿਬ, ਦੂਜਾ ਸੂਆ ਉਹਦੇ ਭਾਵੇਂ ਤੀਜਾ ਮੰਨ ਲਓ, ਕੋਈ ਗੱਲ ਨਹੀਂ।
ਅੱਛਾ ਜੀ,
ਚਵਾਈ ਚੂਈ ਦੀ ਇੱਕ ਨੰਬਰ ਆ।
ਲਓ ਜੀ, ਤਿੱਪਣ ਤੁੱਪਣ ਭਰਾਵੋ ਤੁਹਾਡੇ ਸਾਹਮਣੇ ਆ, ਚਾਰੇ ਥਣ ਵਰਦੇ ਆ ਵੇਖੋ। ਤੇ ਸੂਆ ਦੂਜਾ, ਹਾਂਜੀ, ਤੇ ਦਿਨ ਲੈ ਜੂ ਅਜੇ
ਹਾਂਜੀ ਹਾਂਜੀ, ਦੇ ਨੇ ਲਾਏ ਨੇ ਪੰਜ ਸੱਤ ਸੰਧੂ ਸਾਹਿਬ।
ਪੰਜ ਸੱਤ ਦਿਨ।
ਹਾਂਜੀ
ਲਓ ਜੀ, ਤੋਰ ਦਿਆ ਬਾਈ ਸੰਦੀਪ, ਪੰਜ ਸੱਤ ਦਿਨ ਭਰਾਵੋ ਹਜੇ ਲੈ ਜੂ। ਤੇ ਬਿਲਕੁਲ ਲਾਲ ਰੰਗ ਦੇ ਵਿੱਚ ਜਰਸੀ ਜਿਹੜੀ ਆਉਂਦੀ ਹੈ ਖਾਸ ਤੌਰ ਤੇ ਉਸੇ ਰੰਗ ਦੇ ਵਿੱਚ। ਸੋ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਆਰਡਰ ਬਿਲਕੁਲ ਬਣਿਆ ਥਣਿਆ ਦੋਸਤੋ ਪੂਰਾ ਹੈ, ਠੀਕ ਆ। ਤਿਆਰੀ ਦੇ ਵਿੱਚ ਜੁਟ ਗਈ ਆ ਪੂਰੀ। ਅੱਗੇ ਦੋ ਚਾਰ ਦਿਨ ਪੰਜ ਦਿਨ ਜਿੰਨੇ ਵੀ ਕੱਢਦੀ ਆ ਉਵੇਂ ਉਵੇਂ ਲੇਵਾ ਜਿਹੜਾ ਦੋਸਤੋ ਹੋਰ ਸ਼ਾਨਦਾਰ ਬਣਾ ਲਊਗੀ, ਠੀਕ ਆ।
ਤੇ ਟਿੱਪਣ ਤੁੱਪਣ ਇੱਕ ਨੰਬਰ ਆ। ਬਾਕੀ ਚਾਰੇ ਥਣ ਸਪੇਸ ਫੂਸ ਤੁਹਾਡੇ ਬਿਲਕੁਲ ਸਾਹਮਣੇ, ਬਿੱਥੀ ਬੁੱਥੀ ਸੋਹਣੀ ਆ, ਠੀਕ ਆ ਜੀ। ਕੋਈ ਜੋੜ ਕੇ ਥਣ ਨਹੀਂ ਰੱਖਦੀ ਕਿ ਕੋਈ ਪੰਜ ਪੰਜ ਚਾਰ ਚਾਰ ਇੰਚ ਦਾ ਜਿਹੜਾ ਵਿੱਚ ਗੈਪ ਆ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ, ਠੀਕ ਆ। ਜਰਸੀ ਜ਼ਿਆਦਾ ਪੱਕ ਜਰਸੀ ਆ ਦੋਸਤੋ, ਲਿਟਲ ਬਿਟ ਥੋੜਾ ਜਿਹਾ ਕਿਤੇ ਨਾ ਕਿਤੇ ਵਿੱਚ ਆਪਾਂ ਸਾਹੀਵਾਲ ਨੂੰ ਜ਼ਰੂਰ ਮੰਨ ਲੈਂਦੇ ਹਾਂ, ਠੀਕ ਆ। ਕਿਤੇ ਨਾ ਕਿਤੇ ਪਸ਼ੂ ਕ੍ਰਾਸ ਹੋ ਜਾਂਦਾ, ਚਲੋ ਹੋਰ ਵੀ ਬੈਨੀਫਿਟ ਆ। ਤੇ ਸੰਦੀਪ, ਕੀ ਇਹਦਾ ਲੈਣ ਦੇਣ?
ਸੰਧੂ ਸਾਹਿਬ ਵੱਛੀ ਹੈਗੀ ਪੈਂਹਠ ਹਜ਼ਾਰ ਦੀ, ਇਹਦੇ ਨਾਲ ਯਾਨੀ ਕਿ ਨਿੱਕੀ ਹੁੰਦੇ ਤੇ ਨੱਕ ਨੱਕ ਚੋਂ ਨੱਥ ਗਈ ਟੁੱਟ। ਆਪਾਂ ਕਿਉਂਕਿ ਸੱਚੀ ਸੱਚਾਈ ਦੱਸ ਕੇ ਜਿਹੜੀ ਕੱਲ ਨੂੰ ਮੁੜ ਕੇ ਅਗਲਾ ਆਖੇ ਵੀ ਆਹ ਗੱਲ ਘਰੇ ਆ ਕੇ ਐ ਹੋਇਆ ਜੀ।
ਹਾਂ ਹਾਂ
ਇਹਦੇ ਨੱਕ ਚ ਆਹ ਜਿਹੜੀ ਨੱਕ ਆ, ਇਹ ਗਾੜੀਆਂ ਨਿਕਲੀ ਜੇ, ਨੱਕ ਨੱਕ ਕੱਟ ਪਾੜ ਗਿਆ ਸੀ ਅੱਗੋਂ।
ਅੱਛਾ, ਨੱਕ ਪਾੜ ਗਿਆ ਸੀ ਅੱਗੋਂ।
ਇਹ ਦਸ ਵੱਛੀ ਪੈਂਹਠ ਹਜ਼ਾਰ ਦੀ, ਪਰ ਆਪਾਂ ਬਿਲਕੁਲ ਭਾਣਾ ਦੇਵਾਂਗੇ, ਭਾਣਾ ਲਈ ਸੰਧੂ ਸਾਹਿਬ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਆਪਾਂ ਹਾਂ ਨਾ ਹੀ ਪੰਜਾਹ ਹਜ਼ਾਰ ਦੀ ਦੇ ਦਾਂਗੇ, ਮੁੱਲ ਬਵੰਜਾ ਹਜ਼ਾਰ ਹੈ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀ।
ਹਾਂ, ਆਹ ਵੇਖੋ ਹੁਣ ਸੱਚਾਈ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ, ਕੋਈ ਕੱਲ ਨੂੰ ਤੁਹਾਨੂੰ ਲਾਮਾ ਦੇਵੇ ਮੁੜ ਕੇ ਸਾਡੀ ਕੋਈ ਇੱਜ਼ਤ ਥੋੜੀ ਰਹਿੰਦੀ ਆ। ਸੰਧੂ ਸਾਹਿਬ ਗੱਲ ਆ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਪੱਚੀ, ਹਾਂਜੀ
ਅਹ ਸੋ ਦੋਸਤੋ, ਜਿਹੜੀ ਗੱਲ ਦੱਸਣ ਯੋਗ ਆ, ਉਹ ਨੱਥ ਅ, ਪਸ਼ੂ ਦੇ ਛੋਟੇ ਹੁੰਦੇ ਕਿਤੇ ਨੱਥ ਮਾਰੀ ਸੀ, ਉਹ ਨੱਥ ਕੋ ਕਿਤੇ ਖਿਚਾ ਕਰਕੇ ਅੱਗੇ ਨਾਸਾਂ ਪਾੜ ਗਈਆਂ ਸੀ, ਠੀਕ ਆ।
ਪਹਾੜ ਗਈ। ਹਾਂਜੀ ਹਾਂਜੀ
ਉਹ ਤੁਹਾਨੂੰ ਦਿਖਾਤੀਆਂ ਨੇ, ਬਾਕੀ ਆਲ ਓਵਰ ਜਿੰਨੀ ਵੀ ਆ,
ਕੋਈ ਇੱਕ ਰੁਪਈਏ ਦਾ ਨੁਕਸ ਨਹੀਂ। ਬਾਕੀ ਸੰਧੂ ਸਾਹਿਬ ਪੱਚੀ ਕਿਲੋ ਦੁੱਧ ਵੀ ਕੱਢ ਸਕਦੀ, ਬਾਈ ਵੀ ਕੱਢ ਸਕਦੀ ਬੈੜ।
ਠੀਕ ਆ ਜੀ।
ਹਾਂਜੀ
ਬਾਕੀ ਹਵਾਨਾ ਹਵੂਨਾ ਪੂਰਾ ਜਿਹੜਾ ਦੋਸਤੋ ਸੋਹਣਾ, ਠੀਕ ਆ। ਢਿੱਲ ਹਜੇ ਹੈਗੀ ਆ, ਆਹ ਦੇਖੋ ਜੀ।
ਬਿਲਕੁਲ। ਆ ਵੇਖੋ ਮੁੱਲ ਪਚਵੰਜਾ ਹਜ਼ਾਰ ਕਰਾ ਲਈਏ, ਭਾਵੇਂ ਪੈਂਹਠ ਹਜ਼ਾਰ ਦੀ ਵੱਛੀ ਆ ਸੰਧੂ ਸਾਹਿਬ, ਉਤਨਾ ਚਲੋ ਮਾੜਾ ਜਿਹਾ ਵੱਟਾ ਨਾ ਹੋਵੇ, ਪਰ ਮੁੱਲ ਬਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਆਪਾਂ।
ਹਾਂ, ਪੰਜਾਹ ਹਜ਼ਾਰ ਦੀ, ਠੀਕ ਆ ਜੀ।
ਹਾਂ ਨਾ ਪੰਜਾਹ ਦੀ ਦੇ ਦਾਂਗੇ, ਪਲੀ ਜੁੜੀ ਵੀ ਪੂਰੀ ਹੈ।
ਹੂੰ ਪੰਜਾਹ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਜਿਹੜੀ ਆ ਵੈੜ ਮਿਲ ਜਾਊਗੀ, ਠੀਕ ਆ।
ਹਾਂਜੀ
ਥਣ ਥੁਣ ਚਾਰੋਂ ਪਾਸਿਓਂ ਦੇਖ ਲਓ, ਇੱਕ ਸਾਈਜ਼ ਆ, ਇੱਕੋ ਜਿਹਾ ਥਣ, ਕੋਈ ਚਾਰ ਚਾਰ ਇੰਚ ਤਿੰਨ ਤਿੰਨ ਇੰਚ ਵਿੱਚ ਸਪੇਸ, ਠੀਕ ਆ। ਤੇ ਜਰਸੀ ਵੈੜ ਦੇ ਹੈਗੀ ਜਿਹੜੀ ਤੁਹਾਨੂੰ ਦਿਖਾਤੀ ਆ। ਇਹ ਦੋਸਤੋ ਪੰਜ ਵੈੜਾਂ ਹੋ ਗਈਆਂ ਟੋਟਲ।
ਪਾਊਆ ਮੈਂ ਠਾ ਠਾ।
ਇਸ ਤੋਂ ਬਾਅਦ ਦੋ ਅ, ਮੱਝਾਂ ਤੁਹਾਨੂੰ ਬਿਲਕੁਲ ਗੱਭਣ ਅ, ਤਿਆਰੀ ਦੇ ਵਿੱਚ ਕਹਿ ਲਓ ਜਾਂ ਕੁਝ ਦਿਨ ਲੈਂਦੀਆਂ ਨੇ, ਪੁੱਛ ਲੈਂਦੇ ਆ ਵੀਰ ਤੋਂ। ਸੰਦੀਪ ਭਾਈ, ਦੋ ਮੱਝਾਂ ਆ ਗਈਆਂ ਅੱਗੇ।
ਹਾਂਜੀ ਸੰਧੂ ਸਾਹਿਬ, ਇਹਦਾ ਤੀਜਾ ਸੂਆ ਵਾ, ਵੇ ਰਾਤ ਦੀ ਭਲ ਕਰ ਗਈ ਐ ਬੰਨੇ ਵੀ ਝੋਟੀ।
ਹਾਂ,
ਤੀਜਾ ਸੂਆ ਵਾ, ਬਹੁਤ ਜ਼ਿਆਦਾ ਚੰਗੀ ਆ, ਬਾਕੀ ਸਾਫ ਸੁਥਰੀ ਬੜੀ ਜ਼ਿਆਦੀ ਆ, ਥਣਾ ਦੀ ਬਿਲਕੁਲ ਸਾਫ ਹੈ ਸੰਧੂ ਸਾਹਿਬ, ਕੋਈ ਵੀ ਇਹਦੇ ਵਿੱਚ ਐ ਨਹੀਂ ਅੱਗੇ ਲੈਣਾ।
ਲਓ ਜੀ, ਤੀਜਾ ਸੂਆ, ਤੀਜਾ ਸੂਆ, ਠੀਕ ਹੈ ਜੀ।
ਅਗਲੇ ਦੂਜਾ ਜਾਂਦੇ, ਆਪਾਂ ਤੀਜਾ ਨਹੀਂ ਅਗਲੇ ਨੂੰ। ਫੇਸ ਕੁਆਲਿਟੀ ਵੇਖ ਲਓ, ਬਿਲਕੁਲ ਝੋਟੀ ਮੈਂ ਆ ਜੀ।
ਹੂੰ ਤੀਜਾ ਸੂਆ ਭਰਾਵੋ, ਸਿੰਗਾ ਸੁੰਗਾ ਦੀ ਬਣਤਰ ਵੇਖ ਲਓ।
ਹਾਂਜੀ ਦੂਜੇ ਸੂਬੇ ਦਸ ਕਿਲੋ ਦੁੱਧ ਕੱਢਿਆ ਸੰਧੂ ਸਾਹਿਬ ਇਹਨੇ।
ਦੂਜੇ ਸੂਬੇ ਦਸ ਕਿਲੋ, ਠੀਕ ਆ।
ਹਾਂਜੀ
ਤੀਜਾ ਸੂਆ ਆ, ਥਣ ਤੁਹਾਨੂੰ ਦੇਖੋ, ਠੀਕ ਆ। ਦਿਨ ਹਜੇ ਲੈ ਜੂ ਹਫਤਾ,
ਹਫਤਾ ਸੰਧੂ ਸਾਹਿਬ ਆਰਾਮ ਨਾਲ ਲੈਣਾ ਜੀ ਇਹਨੇ।
ਹਫਤਾ ਲੈ ਜੂ ਭਰਾਵੋ, ਖੁੱਲਾ ਡੁੱਲਾ,
ਆ ਭਲਾ ਚ ਆ ਗਈ ਇਸ ਤਰ੍ਹਾਂ ਭਲਾ ਪਾਈ ਆਉਣੀਆਂ ਨੇ, ਜਿੰਨਾ ਭਲਾ ਚ ਡੰਗਰ ਆਵੇ ਉਹਨਾਂ ਜ਼ਿਆਦਾ ਖੋਲਦਾ ਸੰਧੂ ਸਾਹਿਬ ਚੱਡੇ ਦਾ।
ਠੀਕ ਹੈ ਜੀ। ਦੋ ਮੱਝਾਂ ਨੇ ਦੋਸਤੋ, ਦੋਵੇਂ ਮੱਝਾਂ ਤੁਸੀਂ ਐਨ ਤਸੱਲੀ ਨਾਲ ਦੇਖ ਲਿਓ। ਰੇਟ ਪੜਤਾ ਵੀ ਦੱਸ ਦਾਂਗੇ, ਤਸੱਲੀ ਨਾਲ ਦਿਖਾ ਦਾਂਗੇ। ਕੰਟੈਕਟ ਕਾਲ ਬਿਲਕੁਲ ਵੀਡੀਓ ਵੇਖਣ ਤੋਂ ਬਾਅਦ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਠੀਕ ਆ। ਤੇ ਮੱਝ ਹਾਈਟ ਦੀ ਗੱਲ ਕਰੀਏ ਦੋਸਤੋ ਤੇ ਮੀਡੀਅਮ ਹਾਈਟ ਤੁਸੀਂ ਬੇਸ਼ੱਕ ਮੰਨ ਸਕਦੇ ਹੋ, ਬਾਕੀ ਭਾਰੀ ਪੂਰੀ ਵਜਨ ਵਾਲੀ ਪੂਰੀ ਆ, ਠੀਕ ਆ।
ਹਜੇ ਖੋਲਣਾ ਹੈ ਲੇਵਾ ਲੂਆ ਜਿਹੜਾ ਦੋਸਤੋ ਪਸ਼ੂ ਨੇ ਘੱਟੋ ਘੱਟ ਵੀ ਇੱਕ ਹਫ਼ਤਾ ਸਮਾਂ ਬਾਕੀ ਹੈ। ਕਈ ਪਸ਼ੂ ਕਈ ਮੱਝਾਂ ਬਿਲਕੁਲ ਨੇੜੇ ਜੇ ਬਣਾਉਂਦੀਆਂ ਨੇ।
ਚੰਮ ਵੇਖੋ ਬਿਲਕੁਲ ਪਤਲਾ ਕੁੜੀ ਆ, ਮੈਂ ਦਾ ਵੇਖੋ
ਆਹ ਦੇਖੋ ਜੀ, ਬਿਲਕੁਲ ਪਤਲੀ ਚਮੜੀ ਆ। ਤੇ ਸੰਦੀਪ ਤਿੱਪਣ ਤੁੱਪਣ ਤਾਂ ਐਨ ਇੱਕ ਨੰਬਰ।
ਇੱਕ ਨੰਬਰ ਪੋਲੀ ਸੰਧੂ ਸਾਹਿਬ, ਬਿਲਕੁਲ ਬਿਲਕੁਲ ਪੋਲੀ ਆ ਜੀ, ਇੱਕ ਨੰਬਰ।
ਲਓ ਜੀ, ਠੀਕ ਹੈ। ਤੇ ਕੀ ਮੁੱਲ ਵੀਰੇ ਰਹੂ ਇਹਦਾ?
ਸੰਧੂ ਸਾਹਿਬ ਮੁੱਲ ਬਾਹਠ ਹਜ਼ਾਰ ਇਕਾਹਠ ਹਜ਼ਾਰ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾੜ ਛੋੜ ਚੱਪਾ ਕਰ ਦਾਂਗੇ, ਮਾਣ ਤਾਣ ਜਿੰਨੇ ਜੋਗੇ ਹੋਵਾਂਗੇ ਕਰਾਂਗੇ।
ਬਾਹਠ ਦੇ ਵਿੱਚੋਂ, ਠੀਕ ਆ, ਬਾਹਠ ਹਜ਼ਾਰ ਦੇ ਵਿੱਚੋਂ ਵੀ ਭਰਾਵੋ ਲੈਸ ਹੋ ਜਾਊਗੀ, ਠੀਕ ਆ, ਛੋੜ ਛੱਪਾ ਹੋ ਜਾਊਗਾ, ਠੀਕ ਆ।
ਹਾਂਜੀ, ਬਿਲਕੁਲ ਜਾਇਜ਼ ਭਾਅ ਜੀ ਅੱਜ। ਹਾਂਜੀ ਹਾਂਜੀ, ਛੋੜ ਚੱਪਾ ਕਰ ਦਾਂਗੇ ਵਿੱਚੋਂ। ਹਾਂਜੀ
ਇਹ ਮੱਝ ਹੋ ਗਈ ਪਹਿਲੇ ਨੰਬਰ ਤੇ। ਦੂਜੇ ਵਾਲੀ ਜਿਹੜੀ ਨੰਬਰ ਵਾਲੀ ਦੋਸਤੋ ਵੀ ਬਿਲਕੁਲ ਗੱਭਣ ਆ, ਠੀਕ ਆ।
ਸੰਧੂ ਸਾਹਿਬ ਚੌਥਾ ਪੰਜਵਾਂ ਸੂਆ ਹੈਗਾ, ਮੈਂ ਤਾਂ ਐਵੇਂ ਕਾਹਤੋਂ ਆਖੀ ਵੀ ਤੀਜਾ ਸੂਆ, ਚਲੋ ਅਗਲੇ ਦੇ ਤੀਜਾ ਆਉਂਦੇ, ਆਪਾਂ ਚੌਥਾ ਮੰਨ ਕੇ ਚੱਲਦੇ ਆ ਜੀ।
ਹੂੰ
ਚੌਥਾ ਸੂਆ, ਸਿੰਗਲ ਨੂੰ ਵਾਲ ਵੀ ਵੱਜੇ ਜੇ, ਬਾਕੀ ਮੈਂ ਜਿੰਨੀ ਕੀ ਬੂਥੀ ਬਾਥੀ ਦੀ ਕੋਰੀ ਆ, ਬਿਲਕੁਲ ਥਣ ਚੱਡੀ ਦੀ ਸਾਫ ਆ।
ਆਹ ਲਓ ਜੀ, ਠੀਕ ਆ।
ਦੁੱਧ ਗਿਆਰਾਂ ਬਾਰਾਂ ਕਿਲੋ ਪਾਉਗੀ। ਆ ਧਲਿਆਰੀ ਨੇ ਥੋੜਾ ਜਿਹਾ ਤੇ ਕੀਤਾ ਜ਼ਖਮ ਜਿਹਾ, ਚਲੋ ਇਹ ਤਾਂ ਕੋਈ ਗੱਲ ਨਹੀਂ।
ਆ ਬਿਲਕੁਲ ਜੀ ਬਿਲਕੁਲ, ਰੱਸੀ ਰੁੱਸੀ ਪਾਈ ਰੱਖੀ ਦੀ ਨਾ ਜਿੱਥੇ।
ਹਾਂਜੀ ਹਾਂਜੀ ਹਾਂਜੀ
ਤੇ ਸਿੰਘ ਸੁੰਗ ਦੀ ਬਣਤਰ ਵੇਖ ਲਓ ਦੋਸਤੋ, ਚੌਥਾ ਸੂਆ ਮੰਨ ਲਓ, ਪੰਜਵਾਂ ਮੰਨ ਲਓ, ਚੌਥਾ ਮੰਨ ਕੇ ਖਰੀਦੀਏ ਪਰ ਪੰਜਵਾਂ ਮੰਨ ਕੇ ਤੁਸੀਂ ਲੈ ਜਿਓ।
ਹਾਂਜੀ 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 ਬਹੁਤ ਜ਼ਿਆਦਾ ਸਾਫ ਹੈ ਸੰਧੂ ਸਾਹਿਬ, ਸਾਫ ਸੁਥਰੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਪੂਰੀ ਪਤਲੀ ਚਮੜੀ ਦੀ ਆ, ਲੇਵੇ ਲੂਵੇ ਦੀ ਬਿਲਕੁਲ ਸਾਫ ਆ।
ਤੇ ਵਜਨ ਲੋਡ ਪੂਰਾ, ਵਜਨ ਲੋਡ ਪੂਰਾ ਹੈ ਤੇ ਪਤਲਾ ਚੰਮ, ਠੀਕ ਆ। ਆਹ ਦੇਖੋ ਥਣ ਚੱਡਾ,
ਅਜੇ ਦਸ ਦਿਨ ਬਾਕੀ ਹੈ ਇਹਦੇ ਵਿੱਚ।
ਠੀਕ ਹੈ ਜੀ। ਦਸ ਦਿਨ ਬਾਕੀ ਹੈ ਦੋਸਤੋ, ਪੂਰੇ ਕੜਾ ਕੜਾਲ ਜਿਹੜੇ ਕਹਿੰਦੇ ਨਾ, ਪੂਰੇ ਕੜਾਲ ਕੱਢ ਦੂਗੀ ਅਜੇ। ਆਹ ਲਓ ਬੰਨ ਥੰਨ ਵਾਲੀ ਜਿਹੜੀ ਦੋਸਤੋ ਇਹੋ ਜਿਹੀ ਮੱਝ ਦੀ ਗੱਲ ਕਰ ਲਈਏ ਨਾ, ਤੇ ਪੂਰਾ ਲੇਵਾ ਲੂਆ ਬਣਾ ਕੇ ਫਿਰ ਸੂਗੀ, ਕਿਉਂਕਿ ਢਿੱਲ ਢੁੱਲ ਹਜੇ ਕਾਫੀ ਹੈਗੀ ਹੈ। ਥਣਾ ਥੁਣਾ ਦੀ ਲੰਬਾਈ ਬਿਲਕੁਲ ਇੱਕ ਸਾਰ ਆ, ਹਵਾਨੇ ਦਾ ਸਾਈਜ਼ ਬਿਲਕੁਲ ਇੱਕ ਸਾਰ, ਬੈਕ ਸਾਈਡ ਤੋਂ ਵੇਖੀਏ ਕੋਈ ਤੁਹਾਨੂੰ ਜਿਹੜਾ ਸੱਜੇ ਖੱਬੇ ਕੋਈ ਬਹਿਣੀ ਛਹਿਣੀ ਵਾਲਾ ਕੰਮ ਨਹੀਂ ਨਜ਼ਰ ਆਊਗਾ। ਤੇ ਆਹ ਦੇਖੋ, ਠੀਕ ਆ, ਪਸ਼ੂ ਸਾਰੇ ਪੂਰੀ ਜਾਨ ਵਿੱਚ ਆ, ਪੂਰੇ ਜੋਸ਼ ਵਿੱਚ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ ਸਾਫ ਸੁਥਰੀ ਚੰਗੀ ਹੈ ਸੰਧੂ ਸਾਹਿਬ, ਜਿੰਨੀ ਹੈਗੀ ਬਹੁਤ ਜ਼ਿਆਦਾ ਸਾਫ ਹੈ।
ਤੇ ਮੈਂ ਜਿਹੜੀ ਚੰਗੀ ਆ।
ਆ ਸਾਰਾ ਆਰਡਰ ਸ਼ਾਹ ਹੀ ਕੱਢਣਾ ਜੀ ਇਹਨੇ ਜਿੰਨਾ ਹੈਗਾ।
ਹੂੰ ਉਹ ਤਾਂ ਵੀ ਦਿਨਾਂ ਦੇ ਹਿਸਾਬ ਨਾਲ ਚਲ ਤਿਆਰੀ ਇਹਨੇ ਕਰਨੀ ਆ।
ਹਾਂਜੀ ਹਾਂਜੀ
ਤੇ ਸੰਦੀਪ ਵੀਰੇ ਫਿਰ ਇਹਦਾ ਲੈਣ ਦੇਣ ਜੇਕਰ ਅੱਜ ਕੋਈ ਸੌਦਾ
ਸੰਧੂ ਸਾਹਿਬ ਮੁੱਲ ਪੈਂਹਠ ਹਜ਼ਾਰ ਆ, ਸਤਵੰਜਾ ਹਜ਼ਾਰ ਦੀ ਹਾਣਾ ਇਹ ਵੀ ਦੇ ਦਾਂਗੇ ਜੀ, ਸਤਵੰਜਾ ਹਜ਼ਾਰ ਦੀ ਹਾਣਾ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ, ਭਲੀ ਪੁਲੀ ਵੱਡੀ ਮੈਂ ਆ।
ਹਾਂ ਪੂਰੀ ਵੱਡੀ ਮੈਂ ਮੈਂ ਪੈਂਹਠ ਦੀ ਆ, ਜੇ ਕੋਈ ਚਾਰ ਦਿਨ ਸਾਂਭ ਲਓ, ਮੈਂ ਪੈਂਹਠ ਹਜ਼ਾਰ ਦੀ ਆ, ਪਰ ਆਪਣੇ ਕੋਈ ਬੰਨਣ ਨੂੰ ਥਾਂ ਨਹੀਂ ਹੈਗਾ, ਮਾਲ ਹੋਰ ਬਾਹਰ ਲਿਆ ਖਲੋਤਾ ਪੰਜ ਛੇ ਡੰਗਰ ਆਪਣੇ ਤੇ ਚਲੋ ਇੱਕ ਅੱਜ ਆਈ ਇਸ ਕੱਲ ਨੂੰ ਨਿਕਲ ਜੇ ਤੇ ਫਾਇਦਾ ਹੀ ਹੈ।
ਹਾਂ ਹੂੰ ਚਲੋ ਆਈ ਚਲਾਈ ਦਾ ਕੰਮ ਹੈ ਤੁਹਾਡਾ ਤੇ ਬਸ ਬਸ ਸਤਵੰਜਾ ਹਜ਼ਾਰ ਦੀ ਹੈ ਦੋਸਤੋ ਇਹ ਮੱਝ, ਠੀਕ ਆ।
ਹਾਂਜੀ, ਉਹਦਾ ਕਰਕੇ ਸਤਵੰਜਾ ਦੀ ਦੇ ਦਾਂਗੇ। ਹਾਂਜੀ
ਸਾਂਭਣੀ ਬੇਸ਼ੱਕ ਪਊਗੀ, ਕੋਈ ਦਸ ਕੁ ਦਿਨ ਵਾਲਾ ਕੰਮ ਆ। ਤਿਆਰੀ ਤੁਸੀਂ ਆਪਦੀ ਅੱਖੀ ਹੁੰਦੀ ਵੇਖ ਲਿਓ, ਵੀ ਅੱਖੀ ਹੁੰਦੀ ਤਿਆਰੀ ਵੇਖ ਲਿਓ ਵੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰੀ ਤਿਆਰ ਹੋਣਾ ਮਾਇਨੇ ਦੀ।
ਵਜਨ ਵੱਟੇ ਵਾਲੀ ਆ, ਸਾਫ ਸੁਥਰੀ ਆ ਸੰਧੂ ਸਾਹਿਬ।
ਸੋ ਵਜਨ ਵਜਨ ਲੋਡ ਪੂਰਾ, ਪੂਰੀ ਜੰਮੀ ਪਲੀ ਕਹਿ ਲਈਏ ਨਾ, ਪੂਰੀ ਦੋਸਤੋ ਨਿੱਗਰ। ਤੇ ਪੰਜਵਾਂ ਸੂਬਾ ਤੁਸੀਂ ਮੰਨ ਕੇ ਤੇ ਮੁੱਲ ਵੀਰ ਨੇ ਦੱਸਤਾ ਛਪੰਜਾ, ਸਾਢੇ ਛਪੰਜਾ,
ਸਾਢੇ ਛਪੰਜਾ ਦੀ ਦੇ ਦਾਂਗੇ ਸੰਧੂ ਸਾਹਿਬ, ਤੁਹਾਡੇ ਨਹੀਂ ਮੋੜਨੀ, ਚਲੋ ਆਪਾਂ ਸਤਵੰਜਾ ਦੀ ਕਿਹਾ, ਸਾਢੇ ਛਪੰਜਾ ਦੀ ਦੇ ਦਾਂਗੇ, ਹੋਰ ਦੱਸੋ ਦੇ ਦਾਂਗੇ ਜੀ।
ਸਾਢੇ ਛਪੰਜਾ ਦੀ। ਲਓ ਜੀ, ਸਾਢੇ ਛਪੰਜਾ ਦੀ ਹੋ ਜਾਊਗੀ।
ਸੂਆ ਵੀ ਚਲੋ ਆਪਾਂ ਤਾਂ ਇੱਕ ਵੱਧ ਦੱਸਿਆ, ਅਗਲੇ ਨੇ ਆਪਾਂ ਨੂੰ ਤੀਜੇ ਕਿਹਾ, ਆਪਾਂ ਚੌਥੇ ਕਹਿਣੇ ਆ, ਫਿਰ ਵੀ ਅਗਲਾ ਨਾ ਮੰਨੇ, ਚਲੋ ਇੱਕ ਸੂਆ ਹੋਰ ਵੱਧ ਮੰਨ ਲਓ, ਕੋਈ ਚੱਕਰ ਨਹੀਂ ਆਪਾਂ ਨੂੰ ਸੰਧੂ ਸਾਹਿਬ।
ਅੱਛਾ ਬਿਲਕੁਲ ਜੀ ਬਿਲਕੁਲ।
ਹਾਂਜੀ
ਉਹ ਵੇਖੋ ਜੀ ਜਿਹੜੇ ਆਪਣੇ ਭੈਣ ਭਰਾ ਨੇ ਜਿਹੜੇ ਆਪਾਂ ਨੂੰ ਸੰਦੀਪ ਸਿੰਘ ਦੇਖ ਰਹੇ ਆ, ਚਲੋ ਉਹਨਾਂ ਦੀ ਵੀ ਮੰਨਣੀ ਪੈਂਦੀ ਆ।
ਹਾਂਜੀ ਹਾਂਜੀ
ਜੇ ਆਪਾਂ ਪੰਜਵਾਂ ਕਹਿੰਦੇ ਆਪਾਂ ਨੂੰ ਛੇਵਾਂ ਮੰਨ ਲੈਣ, ਜੇ ਚੌਥਾ ਆਪਾਂ ਨੂੰ ਕਹਿ ਕੇ ਤੁਸੀਂ ਲਈ ਉਹ ਪੰਜਵਾਂ ਮੰਨ ਲੈਣ।
ਮੰਨਣੀ ਪੈਂਦੀ ਹੈ ਜੀ। ਹਾਂਜੀ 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 ਕੋਈ ਚੱਕਰ ਨਹੀਂ ਜੀ, ਆਪਾਂ ਪਹਿਲਾਂ ਅਗਲੇ ਨੂੰ ਦੱਸ ਦਿੰਦੇ ਆ ਗੱਲ ਸੰਧੂ ਸਾਹਿਬ।
ਤੇ
ਨਾਲੇ ਆਪਾਂ ਵਪਾਰ ਕਰਨਾ ਸੱਚਾ ਸੁੱਚਾ ਮਹਾਰਾਜ ਦੀ ਮਿਹਰ ਨਾਲ, ਵੇਖੋ ਤੁਹਾਡੇ ਸਾਹਮਣੇ ਕਿੰਨਾ ਮਾਲ ਆਪਾਂ ਵੇਚਦੇ ਹਾਂ ਰੋਜ਼ ਦੀ ਰੋਜ਼ ਹੀ। ਜਿਹੜੇ ਅੱਜ ਡੰਗਰ ਹੁੰਦੇ ਕੱਲ੍ਹ ਨਹੀਂ ਹੁੰਦੇ, ਜਿਹੜੇ ਕੱਲ੍ਹ ਹੁੰਦੇ ਅਗਲੇ ਦਿਨ ਨਹੀਂ ਹੁੰਦੇ।
ਬਿਲਕੁਲ ਜੀ, ਬਿਲਕੁਲ। ਨਹੀਂ, ਕਦੀ ਰਿਪੀਟ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ, ਚੱਕਰ ਇਹ ਆ ਜੀ, ਜੇ ਕਹਿਣਾ ਝੂਠ ਮਾਰ ਕੇ ਦੇ ਦਾਂਗੇ ਤੇ ਉਹਦਾ ਕੀ ਫਾਇਦਾ? ਆਪਾਂ ਝੂਠ ਮਾਰੀ ਜਾਵਾਂਗੇ, ਅਗਲਾ ਮੁੜ ਕੇ ਕਮੈਂਟ ਮਾੜੇ ਕਰੂਗਾ, ਕੋਈ ਫਾਇਦਾ ਨਹੀਂ।
ਬਿਲਕੁਲ, ਨਾਲੇ ਪੈਸੇ ਅਗਲੇ ਲਾਉਣੇ ਆ ਜੀ, ਆਪਾਂ ਉਹਦੇ ਬਰਾਬਰ ਦੀ ਬਣਦੀ ਥਾਂ ਦੀ ਚੀਜ਼ ਨਾ ਦਈਏ ਤੇ ਮਾੜੀ ਗੱਲ ਆ।
ਹਾਂ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ ਜੀ।
ਤੇ ਸੰਦੀਪ ਵੀਰੇ, ਇੱਕ ਸੰਪਰਕ ਨੰਬਰ ਆਪਣੇ ਬੋਲ ਦਿਓ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਠੀਕ ਆ, ਚੁਰਾਸੀ ਚੁਰਾਸੀ ਤਿੰਨ ਸੌ ਸੱਤਰ ਤੇ ਅਠੱਤੀ ਨੌ ਉਨਤਾਲੀ, ਇਹ ਦੋਸਤੋ ਵੀਰ ਸੰਦੀਪ ਦੇ ਨੰਬਰ ਨੇ।
ਅਠੱਤੀ ਨੌ ਉਨਤਾਲੀ। ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਸੰਦੀਪ ਬਾਈ। ਸੋ ਦੋਸਤੋ, ਅੱਜ ਆਪਣੀ ਖਾਸ ਵਿਜ਼ਿਟ ਸੀਗੀ ਪਿੰਡ ਸੁਰ ਸਿੰਘ ਭੁੱਲਰ ਡੇਅਰੀ ਫਾਰਮ ਤੇ ਵੀਰ ਸੰਦੀਪ ਦੇ ਕੋਲੇ ਆਏ ਸੀਗੇ। ਪੰਜ ਵਹਿੜਾਂ ਦਿਖਾਤੀਆਂ ਨੇ, ਦੋ ਮੱਝਾਂ ਨੇ। ਸੋ ਜਿਹੜਾ ਐਨੀਮਲ, ਜਿਹੜਾ ਪਸ਼ੂ ਪਸੰਦ ਆਇਆ ਹੋਊਗਾ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੁਵਾਈ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।